ਜਲੰਧਰ ਦੇ ਅਰਜੁਨ ਅਵਾਰਡੀ ਅਤੇ ਜਲੰਧਰ ਦੇ ਸੁਰਖੀਆਂ ਦੇ ਵਿੱਚ ਰਹਿਣ ਵਾਲੇ ਡੀਐਸਪੀ ਦੀ ਸੰਦਿਗਧ ਪ੍ਰਸਥਿਤੀਆਂ ਦੇ ਵਿੱਚ ਮੌਤ ਦਾ ਮਾਮਲਾ ਸਾਹਮਣੇ ਆਇਆ ਹੈ। ਆਪਣੇ ਦੋਸਤਾਂ ਨੂੰ ਮਿਲ ਕੇ ਵਾਪਸ ਆ ਰਹੇ ਡੀਐਸਪੀ ਦੀ ਮੌਤ ਦੀ ਖਬਰ ਸੁਣ ਕੇ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਹੁਣ ਜਾਂਚ ਸ਼ੁਰੂ ਕੀਤੀ ਗਈ ਹੈ। ਗੌਰਤਲਬ ਹੈ ਕਿ ਦੋਸਤਾਂ ਨੂੰ ਮਿਲ ਕੇ ਵਾਪਸ ਆ ਰਹੇ ਡੀਐਸਪੀ ਦੀ ਬਸਤੀ ਬਾਵਾ ਖੇਲ ਨਹਿਰ ਕੋਲੋਂ ਡੈੱਡ ਬੋਡੀ ਮਿਲਣ ਦੀ ਪੁਲਿਸ ਨੂੰ ਖਬਰ ਮਿਲੀ ਸੀ, ਜਿਸ ਤੋਂ ਵੱਲੋਂ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਆਲੇ ਦੁਆਲੇ ਦੇ ਸੀਸੀਟੀਵੀ ਖੰਗਾਲੇ ਜਾ ਰਹੇ ਨੇ। ਪੁਲਿਸ ਦਾ ਮੰਨਣਾ ਹੈ ਕਿ ਸੀਸੀਟੀਵੀ ਦੇ ਆਧਾਰ ਤੇ ਦੇਖਿਆ ਜਾ ਰਿਹਾ ਹੈ ਕਿ ਡੀਐਸਪੀ ਦੀ ਮੌਤ ਐਕਸੀਡੈਂਟ ਹੋਈ ਹੈ ਜਾਂ ਕੋਈ ਹਾਦਸਾ ਵਾ ਜਾਂ ਕਿਸੇ ਵੱਲੋਂ ਮਰਡਰ ਕੀਤਾ ਗਿਆ ਵਾ। ਤਾਂ ਇਹ ਸਾਰੇ ਵੱਖ-ਵੱਖ ਐਂਗਲ ਤੋਂ ਇਹ ਸਾਰੀ ਜਾਂਚ ਕੀਤੀ ਜਾ ਰਹੀ ਹੈ। ਇਸ ਸਾਰੇ ਮਾਮਲੇ ਨੂੰ ਲੈ ਕੇ ਡੀਐਸਪੀ ਦੇ ਦੋਸਤ ਅਤੇ ਪੁਲਿਸ ਅਧਿਕਾਰੀਆਂ ਦਾ ਕੀ ਹੈ ਕਹਿਣਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸਾਡੇ ਵੱਡੇ ਭਰਾ ਸੀ। ਰਾਤੀ ਪਤਾ ਲੱਗਾ ਕਿ ਦੋ ਵਜੇ ਉਹਨਾਂ ਦੀ ਜਿਹੜੀ ਬੋਡੀ ਆ ਉਹ ਬਸਤੀ ਬਾਬਾ ਖੇਲ ਨਹਿਰ ਦੇ ਲਾਗਿਓਂ ਰੋਡ ਦੇ ਵਿੱਚੋਂ ਤੋਂ ਬਰਾਮਦ ਹੋਈ ਹੈ ਤੇ ਖੂਨ ਨਾਲ ਲੱਥਪੱਥ ਸੀਗੀ। ਅਸੀਂ ਜਾ ਕੇ ਮੌਕੇ 'ਤੇ ਵੀ ਦੇਖ ਕੇ ਆਏ ਹਾਂ, ਕਾਫੀ ਖੂਨ ਨਾਲ ਲੱਥਪੱਥ ਸੀ। ਹੁਣ ਅਸੀਂ ਮੋਰਚਰੀ ਵਿੱਚ ਵੀ ਬੋਡੀ ਦੇਖੀ ਆ, ਸੱਟਾਂ ਦੇ ਨਿਸ਼ਾਨ ਹੈਗੇ ਆ, ਸਿਰ ਦੇ ਪਿੱਛੇ ਵੀ ਹੈਗੇ ਆ, ਮੂੰਹ 'ਤੇ ਵੀ ਹੈਗੇ ਆ। ਸੋ ਇਹ ਇੱਕ ਤਾਂ ਉਹਨਾਂ ਦਾ ਸਰਕਾਰੀ ਪਿਸਟਲ ਆ, ਉਹ ਨਹੀਂ ਹੈਗਾ ਕੋਲ ਉਹਨਾਂ ਦੇ। ਇਹ ਸਾਰਾ ਮਾਮਲਾ ਸ਼ੱਕੀ ਲੱਗਦਾ ਕਿਉਂਕਿ ਉਹਨਾਂ ਨੇ ਦੋ ਵਜੇ ਉੱਧਰ ਨੂੰ ਕੀ ਕਰਨ ਜਾਣਾ ਸੀਗਾ। ਤੇ ਅਸੀਂ ਤਾਂ ਇਹੀ ਪੁਰਜ਼ੋਰ ਮੰਗ ਕਰਦੇ ਹਾਂ ਪ੍ਰਸ਼ਾਸਨ ਦੇ ਕੋਲੋਂ ਵੀ ਉਹ ਇਹਦੀ ਡੂੰਘਾਈ ਨਾਲ ਜਾਂਚ ਕੀਤੀ ਜਾਵੇ, ਕਿਉਂਕਿ ਇੱਕ ਡੀਐਸਪੀ ਰੈਂਕ ਸੀ ਔਰ ਹਿੰਦੁਸਤਾਨ ਦਾ ਸਟਾਰ ਸੀ। ਅਰਜੁਨ ਅਵਾਰਡ ਕਿਸੇ ਨੂੰ ਐਵੇਂ ਨਹੀਂ ਮਿਲ ਜਾਂਦਾ। ਤੇ ਉਹ ਸਾਰੀਆਂ ਗੱਲਾਂ ਨੂੰ ਧਿਆਨ ਰੱਖਦੇ, ਪਰ ਹਾਲੇ ਤੱਕ ਪ੍ਰਸ਼ਾਸਨ ਵੱਲੋਂ ਸਾਨੂੰ ਕੋਈ ਇਹੋ ਜਿਹਾ ਸਹਿਯੋਗ ਨਹੀਂ ਹਾਲੇ ਤੱਕ ਹੋਇਆ ਵੀ ਜਿਹਦੇ ਨਾਲ ਕਿ ਆਪਾਂ ਮਤਲਬ ਕਿ ਇਹਨੂੰ ਕੋਈ ਗੱਲ ਨੂੰ ਸਿਰੇ ਲਾ ਸਕੀਏ। ਉਹ ਸਾਰੇ ਸੀਸੀਟੀਵੀ ਕੈਮਰੇ ਦੀ ਫੁਟੇਜ ਚੈੱਕ ਕਰਨੀ ਚਾਹੀਦੀ ਹੈ।
ਇਹ ਇਕੱਤੀ ਦਸੰਬਰ ਦੀ ਮਿਡ ਨਾਈਟ ਨੂੰ ਜਿਹੜਾ ਹੈਗਾ ਸਵੇਰੇ ਡੇਢ ਦੋ ਕੁ ਵਜੇ ਦੇ ਕਰੀਬ ਦੀ ਗੱਲ ਹੈ। ਸਾਡੇ ਥਾਣਾ ਡਿਵੀਜ਼ਨ ਨੰਬਰ ਦੋ ਦੇ ਏਐਸਆਈ ਡਿਊਟੀ ਅਫਸਰ ਸੀ, ਉਹਨੂੰ ਇਤਲਾਹ ਮਿਲੀ ਸੀ ਵੀ ਇਸ ਤਰ੍ਹਾਂ ਕੋਈ ਬੋਡੀ ਬਸਤੀ ਬਾਬਾ ਖੇਲ ਜਿਹੜਾ ਹੈਗਾ ਪੁਲਿਸ ਵਾ ਉਹਦੇ ਨੇੜੇ ਪਈ ਹੈ। ਸੋ ਉੱਥੇ ਜਾ ਕੇ ਜਾ ਕੇ ਚੈੱਕ ਕੀਤਾ ਗਿਆ। ਜਦੋਂ ਮੌਕੇ ਤੇ ਡਿਊਟੀ ਅਫਸਰ ਪਹੁੰਚਿਆ ਤਾਂ ਐਸਐਚਓ ਜਾ ਕੇ ਚੈੱਕ ਚੈੱਕ ਕੀਤਾ ਤਾਂ ਉਹਦੇ ਵਿੱਚ ਕੋਈ ਹੈਡ ਇੰਜਰੀ ਜਿਹੜੀ ਹੈਗੀ ਆ ਉਹਨਾਂ ਦੇ ਸਿਰ ਤੇ ਸੀ। ਸੋ ਇਸ ਸੰਬੰਧੀ ਡਿਟੇਲ ਅਸੀਂ ਪੜਤਾਲ ਕਰ ਰਹੇ ਹਾਂ ਵੀ ਇਹ ਕੀ ਕਾਰਨ ਕੀ ਹੈ, ਇਹਦੀ ਪ੍ਰੋਪਰ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ।
ਸਰ, ਕੀ ਨਾਮ ਹੈ ਤੇ ਕਿੱਥੇ ਪੋਸਟਡ ਸੀ?
ਇਹ ਦਲਬੀਰ ਸਿੰਘ ਡੀਐਸਪੀ ਸੀਗੇ, ਆਈਆਰਬੀ ਰੱਡਾ ਕੋਠੀ ਪੋਸਟਡ ਸੀ।
ਸਰ, ਇਹ ਪਤਾ ਲੱਗਿਆ ਕਿਸ ਹਾਲਾਤ ਦੇ ਵਿੱਚ ਜਾਂ ਐਕਸੀਡੈਂਟ ਹੋਇਆ ਜਾਂ ਕਿਸੇ ਨੇ ਮਾਰਿਆ?
ਤਾਂ this is a part of investigation.
ਜੀ।
ਤੇ ਉਹ ਹੁਣ ਚੈੱਕ ਕਰ ਰਹੇ ਹਾਂ ਅਸੀਂ ਸਾਰਾ ਪਤਾ ਵੀ ਇਹ ਕੀ ਕਾਰਨ ਕੀ ਹੈ, ਵੀ ਐਕਸੀਡੈਂਟ ਕਾਰਨ ਹੈ ਜਾਂ ਕੋਈ ਹੋਰ ਰੀਜ਼ਨ ਹੈ, ਵੈਰੀਫਾਈ।
ਕਿ ਕਿੱਦਾਂ ਐਕਸੀਡੈਂਟ ਹੁੰਦਾ, ਗੱਡੀ ਵੱਜਦੀ ਹੈ, ਗੱਡੀ ਤੋੜ ਪ- ਟੁੱਟੀ ਜਾਂਦੀ ਹੈ, ਇੱਦਾਂ ਦੇ ਲੱਗਦਾ ਤੁਹਾਨੂੰ ਲੱਗਦਾ ਕੋਈ ਸ਼ਰਾਰਤੀ ਅਨਸਰਾਂ ਵੱਲੋਂ ਕੋਈ?
ਨਹੀਂ, ਫਿਲਹਾਲ ਅਸੀਂ ਕੁਝ ਕਹਿ ਨਹੀਂ ਸਕਦੇ ਕਿਉਂਕਿ ਜਿਹੜੀ ਬਾਡੀ ਜੇ ਇਕੱਲਾ ਉਹਨਾਂ ਦੀ ਬਾਡੀ ਦੇ ਨੇੜੇ ਕੋਈ ਹੋਰ ਵਹੀਕਲ ਜਾਂ ਕੋਈ ਹੋਰ ਕੋਈ ਚੀਜ਼ ਨਹੀਂ ਸੀ, ਲੇਕਿਨ ਇਹ ਹੁਣ ਤਰੀਕੇ ਤੋਂ ਫਾਈਂਡ ਆਊਟ ਕਰ ਰਹੇ ਹਾਂ ਅਸੀਂ।